ਮਸ਼ਹੂਰ ਯੂਟਿਊਬਰ ਅਰਮਾਨ ਮਲਿਕ ਅਤੇ ਪਾਇਲ ਮਲਿਕ ਪਹੁੰਚੇ ਸ਼੍ਰੀ ਕਾਲੀ ਮਾਤਾ ਮੰਦਿਰ ਪਟਿਆਲਾ ਦੇ ਇਤਿਹਾਸਿਕ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਹੋਏ ਨਤਮਸਤ ਹੱਥ ਜੋੜ ਪਾਇਲ ਮਲਿਕ ਨੇ ਮੰਗੀ ਮੁਆਫੀ ਕਿਹਾ ਆਪਣੀ ਬੱਚੀ ਲਈ ਧਾਰਨ ਕੀਤਾ ਸੀ ਮਾ ਕਾਲੀ ਦੇਵੀ ਦਾ ਰੂਪ ਪਾਇਲ ਮਲਿਕ ਨੂੰ ਲੰਗਰ ਵਰਤੌਣ ਅਤੇ ਭਾਂਡੇ ਸਾਫ਼ ਕਰਨ ਦੀ ਮਿਲੀ ਧਾਰਮਿਕ ਸਜ਼ਾ ਵਸ਼ੋ ਯੂਟਿਊਬਰ ਅਤੇ ਬਲੌਗਰ ਅਰਮਾਨ ਮਲਿਕ ਅਤੇ ਪਾਇਲ ਮਲਿਕਾ ਜਪਟਿਆਲਾ ਦੇ ਇਤਿਹਾਸਿਕ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਨਿਤਮਸਤਕ ਹੋਏ ਤਦਾਜ਼ੇ ਕਿ ਪਾਇਲ ਮਲਿਕ ਦੇ ਵੱਲੋਂ ਮਾਂ ਕਾਲੀ ਮਾਤਾ ਦਾ ਰੂਪ ਧਾਰਨ ਕੀਤਾ ਗਿਆ ਸੀ ਜਿਸ ਤੋਂ ਬਾਅਦ Hindu ਸੰਸਾਧਾਂ ਦੇ ਵੱਲੋਂ ਪਾਰੀ ਰੋਜ਼ ਜ਼ਾਹਿਰ ਕੀਤਾ ਗਿਆ ਕਿ ਧਾਰਮਿਕ ਭਾਵਨਾਵਾਂ ਨੂੰ ਗਹਿਰੀ ਠੇਸ ਪਹੁੰਚੀ ਆ ਜਦਦੇ ਚਾਲਦੇ ਆ ਪਾਇਲ ਮਲਿਕ ਦੇ ਵੱਲੋਂ ਬਿੱਤੀ ਦੇ ਲਈ ਮੁਆਫੀ ਵੀ ਮੰਗੀ ਗਈ ਸੀ ਤੇ ਅੱਜ ਪਟਿਆਲਾ ਦੇ ਇਤਿਹਾਸਿਕ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਨਤਮਸਤਕ ਹੋ ਕੇ ਉਹਨਾਂ ਨੇ ਹੱਥ ਜੋੜ ਕੇ ਮੁਆਫੀ ਮੰਗੀ ਹੈ ਤੇ ਕਿਹਾ ਕਿ ਉਹਨਾਂ ਨੇ ਆਪਣੀ ਬੱਚੀ ਦੇ ਲਈ ਜਿਹੜਾ ਕਿ ਇਹ ਰੂਪ ਤਾਰਨ ਕੀਤਾ ਸੀ ਤਦਾਦੀ ਕੀ ਫਾਇਲ ਮਲਿਕ ਨੇ ਹੱਥ ਜੋੜ ਕੇ ਮੁਆਫੀ ਮੰਗੀ ਹੈ ਤੇ ਨਾਲ ਹੀ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਅਥਰੂ ਵੀ ਵਗਣੇ ਸ਼ੁਰੂ ਹੋ ਗਏ ਕਿ ਉਹਨਾਂ ਦੇ ਵੱਲੋਂ ਜਿਹੜੀ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਕੋਈ ਵੀ ਇਰਾਦਾ ਨਹੀਂ ਸੀ ਜੋ ਕੁਝ ਵੀ ਕੀਤਾ ਉਹ ਸਿਰਫ ਆਪਣੀ ਬੱਚੀ ਦੇ ਲਈ ਕੀਤਾ ਤਾਂ ਫਾਇਲ ਮਲਿਕ ਨੂੰ ਲੰਗਰ ਵਰਤੌਣ ਅਤੇ ਭਾਂਡੇ ਸਾਫ਼ ਕਰਨ ਦੀ ਸੇਵਾ ਲਗਾਈ ਗਈ ਤਾਂ ਕੀ ਕੁਝ ਕਹਿਣਾ ਫਾਇਲ ਮਲਿਕ ਦਾ ਆਉ ਸੁਣਦਿਆਂ Kalau mah, orang itu orangnya

तो था था तो था था। जो गलती हो जाती है आपका एक इंसानी जोड़े गलती इंसान को ही होंगी है परमात्मा का गलती करता नहीं ठीक है हमेशा स्नै जो यार होगा पिछले दिनों साढ़े इतनी कालिमा का मंदिर आगे मतलब आगे भी किसी ने शेयर भी की दोबारा टर अपना दिखाया गया सलाघनी है

The latest update on press bell icon. No. This program is sponsored by the Singla Office Bakersfield for all your immigration family law needs. Call or scan QR code to contact us. Rodis Inc. million miles with smile or scan QR code to contact us. Indian cuisine. tracy fine authentic indian cuisine in tracy or scan qr code to contact us simi valley family dental office or scan qr code to contact us